ਕਿ ਅਸੀਂ ਤੁਰੇ ਫਿਰਦੇ ਤੇ ਤੱਪੜ ਝਾੜ ਕੇ ਵਸਾਉਂਦੇ ਭਵੰਤਮਾਨ ਜੰਦਾਬਾਦ ਇਨਕਲਾਬ ਜੰਦਾਬਾਦ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਤੁਰੇ ਫਿਰੋ ਅਗਲਾ ਲੁੱਟ ਕੇ ਲੈ ਗਿਆ ਰੁਪਏ ਵੀ ਸਾਰੇ ਪੰਜਾਬ ਦਾ ਤੇ ਆ ਲੈਂਡ ਪੂਲ ਨੀਤੀ ਲੈ ਕੇ ਸਾਰੇ ਪੰਜਾਬ ਦਾ ਰੁਪਿਆ ਇਕੱਠਾ ਕਰਕੇ ਲੁੱਟ ਕੇ ਲੈ ਜਾਣ ਨੂੰ ਫਿਰਦਾ ਹੈ ਤੇ ਜਿਹੜਾ ਕਰਜ਼ਾ ਚੱਕ ਕੇ ਸਾਰਾ ਚੜਾ ਕੇ ਪੰਜਾਬੀਆਂ ਦੇ ਸਰ ਕਰਜ਼ਾ ਤੇ ਨਜ਼ਾਰੇ ਜਹਾਜ਼ਾਂ ਦੇ ਹੈਲੀਕਾਪਟਰਾਂ ਦੇ ਆਪ ਕੇਜਰੀ ਵੱਲੋਂ ਡਿਆ ਫਿਰਦਾ ਤੇ ਸਾਰਾ ਚੂਣ ਭੂਣ ਕੇ ਜਿਹੜਾ ਰਹਿ ਗਿਆ ਮਾੜਾ ਮੋਟਾ ਪੰਜਾਬ ਨੂੰ ਨਿਚੋੜ ਕੇ ਸਾਰਾ ਦਿੱਲੀ ਲੈ ਜਾਣਗੇ ਢੂੜ ਸਾਲ ਬਾਅਦ ਤੁਸੀਂ ਭਾਂਡੇ ਖੜਕਾਈ ਜਿਓ ਇੱਥੇ ਕਰੀ ਜਿਓ ਪੱਗਾਂ ਸਿਰ ਬਸਾ ਕੇ ਜਿਹੜੇ ਬੈਠੇ ਹੁੰਦੇ ਆ ਲਾਂਹਤੀ ਲੋਕ ਭਵੰਤਮਾਨ ਜਿੰਦਾਬਾਦ ਭਵੰਤਮੰਤਰੀ ਸੋਚਤੇ ਮੈਂ ਭਵੰਤਮਾਨ ਦੇ ਚੇਲਿਆਂ ਨੂੰ ਪੁੱਛਣਾ ਚਾਹੁੰਦਾ ਭਗਤਾਂ ਨੂੰ ਪੁੱਛਣਾ ਚਾਹੁੰਦਾ ਭਿੱਡਾਂ ਦਾ ਮੈਂ ਨਹੀਂ ਕਹਿੰਦਾ ਭਗਤ ਤੁਸੀਂ ਇਸ ਗੱਲ ਤੇ ਜਵਾਬ ਦਿਓਗੇ ਕੀ ਇਹ ਅੰਕੜੇ ਝੂਠੇ ਕਿਉਂ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਬਾਈ ਕਿਉਂ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਅਗਲੀ ਗੱਲ ਆਜੋ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ 7 ਤਰੀਕ ਨੂੰ ਪੇਪਰ ਹੋਣ ਜਾ ਰਹੇ ਹੈ ਪੋਸਟਾਂ ਕੱਢੀਆਂ ਬਾਬਾ ਫਰੀਦ ਯੂਨੀਵਰਸਿਟੀ ਨੇ ਜਿਹਦੇ ਵਿੱਚ ਕਲਰਕ ਸੀਨੀਅਰ ਅਸਿਸਟੈਂਟ ਤੇ ਹੋਰ ਦੋ ਵਿਭਾਗ ਨੇ ਚਾਰ ਵਿਭਾਗਾਂ ਦੇ ਵਿੱਚ 7 ਤਰੀਕ ਨੂੰ ਬਾਬਾ ਫਰੀਦ ਯੂਨੀਵਰਸਿਟੀ ਪੇਪਰ ਲੈ ਰਹੀ ਹੈ ਜਿਹਦੇ ਵਿੱਚ ਬਾਕੀ ਸਾਰੇ ਵਿਸ਼ੇ ਜਿਹੜੇ ਮੈਡ ਸੂਚੀ ਦੇ ਵਿੱਚ ਸ਼ਾਮਲ ਕਰ ਲੇ ਪੰਜਾਬੀ ਸ਼ਾਮਲ ਨਹੀਂ ਹੈਗੀ ਹਰਾਨੀ ਦੀ ਗੱਲ ਦੇਖੋ ਬਾਬਾ ਫ੍ਰੀ ਜੁਨੀਵਰਸਿਟੀ ਪੇਪਰ ਲੈ ਰਹੀ ਆ ਪੋਸਟਾਂ ਕੱਢੀਆਂ ਬੰਦੇ ਰੱਖਣੇ ਆ ਵੱਖ-ਵੱਖ ਭਾਗਾਂ ਦੇ ਵਿੱਚ ਬਾਕੀ ਸਾਰੇ ਵਿਸ਼ੇ ਸ਼ਾਮਲ ਕਰ ਲਏਗੇ ਪੰਜਾਬੀ ਨੂੰ ਮੈਡ ਸੂਚੀ 'ਚ ਲਾਂਭੇ ਕਰ ਦਿੱਤਾ ਗਿਆ ਕੱਢ ਦਿੱਤਾ ਗਿਆ ਔਰ ਜਿਵੇਂ ਪਹਿਲਾਂ ਸਹਿਕਾਰੀ ਖੰਡ ਮਿਲਦੀਆਂ 166 ਕੇ 166 ਪੋਸਟਾਂ ਕੱਢੀਆਂ ਸੀਆਂ ਉਹਦੇ 'ਚ ਵੀ ਪੰਜਾਬੀ ਦਾ ਇਹਨਾਂ ਨੇ ਕੀ ਹਾਲ ਕੀਤਾ ਸੀ ਹੁਣ ਇਹ ਇਹ ਜਿਹੜੇ ਨੀਤੀਆਂ ਤੈਅ ਕਰ ਰਿਹਾ ਕੌਣ ਲੋਕ ਨੇ ਸੋਚੋ ਮਰਾ ਧਿਆਨ ਮਾਰੋ ਲੱਗਦਾ ਪੰਜਾਬੀ ਕਿਤੇ ਇੱਥੇ ਰਹਿਣਗੇ ਨਾ ਤੁਹਾਡੇ ਭਲੇ ਨੌਕਰੀਆਂ ਰਹਿਣੀਆਂ ਨਾ ਰੋਜ਼ਗਾਰ ਰਹਿਣਾ ਨਾ ਤੁਹਾਡੇ ਭਲੇ ਖੇਤੀਬਾੜੀ ਰਹਿਣੀ ਹੈ ਨਾ ਤੁਹਾਡੀਆਂ ਜ਼ਮੀਨਾਂ ਛੱਡਣੀਆਂ ਇਹਨਾਂ ਨੇ ਸੋ ਯਾਰ ਇਸ ਕਰਕੇ ਮਾੜਾ ਮੁੱਢਾ ਅਕਲ ਨੂੰ ਹੱਥ ਮਾਰੋ ਮੇਰਾ ਵੀਰੇ ਇਹਨਾਂ ਨੂੰ ਘੇਰੋ ਐ ਨਹੀਂ ਕੰਮ ਸੂਤ ਆਉਣਾ ਜਿੱਥੇ ਕਿਤੇ ਇਹਨਾਂ ਦੇ ਐਮ ਐਲ اے ਇਹਨਾਂ ਦੇ ਮੰਤਰੀ ਕੋਈ ਬੰਦਾ ਇਹਨਾਂ ਦਾ ਆਉਂਦਾ ਖੁਦਕਾਰੀ ਆਉਂਦਾ ਘੇਰ ਕੇ ਸਵਾਲ ਪੁੱਛੋ ਪਿੰਡਾਂ ਦੇ ਵਿੱਚ ਇਹਨਾਂ ਦੇ ਬਾਈਕਾਰਡ ਦੀਆਂ ਵੱਡੀਆਂ-ਵੱਡੀਆਂ ਫਲੈਕਸਾਂ ਫਲੈਕਸਾਂ ਪੋਸਟਰ ਲਾ ਕੇ ਪਿੰਡੋ ਇਹਨਾਂ ਦੇ ਚੁਣੇ ਹੋਏ ਜਿਹੜਾ ਪਿੰਡ ਦਾ ਸਰਪੰਚਾ ਉਹਨੂੰ ਪੁੱਛੋ ਵੀ ਆਹ ਤੁਹਾਡੀ ਸਰਕਾਰ ਕੀ ਕਰ ਰਹੀ ਆ ਆ ਦੋ ਤੁਹਾਡੇ ਸਾਹਮਣੇ ਮੈਂ ਨਵੇਂ ਤੱਥ ਰੱਖਿਆ ਇੱਕ ਪਸ਼ੂ ਪਾਲਣ ਵਿਭਾਗ ਦਾ ਤੱਥ ਰੱਖਿਆ ਜਿਹੜਾ ਇਹਨਾਂ ਨੇ ਨੌਕਰੀਆਂ ਦੇ ਉਤੇ ਪੰਜਾਂ ਦੇ ਵਿੱਚੋਂ ਚਾਰ ਬਾਹਰਲੇ ਰੱਖ ਲਿਆ। ਦੂਜਾ ਬਾਬਾ ਫ੍ਰੀ ਜੁਨੀਵਰਸਿਟੀ ਦੇ ਵਿੱਚੋਂ ਜਦੋਂ ਬਾਬਾ ਫ੍ਰੀ ਜੁਨੀਵਰਸਿਟੀ ਦੇ ਵਿੱਚ ਪੰਜਾਬੀ ਨੂੰ ਲਾਂਬੇ ਕਰ ਦਿੱਤਾ ਗਿਆ ਉਹਦੇ ਫਿਰ ਯੂਪੀ ਦੇ, ਬਿਹਾਰ ਦੇ, ਹਿਮਾਚਲ ਦੇ ਹੋਰ ਸੂਬਿਆਂ ਦੇ ਲੋਕੀ ਆਉਣਗੇ। ਕਿੱਥੇ ਤਾਂ ਇਹਨਾਂ ਨੂੰ ਸ਼ਰਤਾਂ ਹੀ ਲਾਉਣੀਆਂ ਚਾਹੀਦੀਆਂ ਸੀਗੀਆਂ। ਵੀ ਪੰਜਾਬ ਦੇ ਅੰਦਰ ਪਹਿਲ ਦੇ ਆਧਾਰ ਤੇ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ। ਤੇ ਕਿੱਥੇ ਇਹਨਾਂ ਨੇ ਇਹਨਾਂ ਖੁੱਲਾ ਕਰਤਾ ਕੰਮ ਵੀ ਪੰਜਾਬੀਆਂ ਨੂੰ ਲਾਂਬੇ ਕਰੋ ਤੇ ਬਾਕੀ ਬਾਹਰਲੇ ਬੰਦੇ ਲਿਆ ਕੇ ਫਿੱਟ ਕਰ ਦਿਓ। ਸੋ ਇਸ ਕਰਕੇ ਪੰਜਾਬੀਓ ਤੁਹਾਨੂੰ ਹੱਥ ਬੰਨ੍ਹ ਕੇ ਪੀ ਲਾ ਬਾਈ ਮਿੱਟੀ ਦੇ ਮਾਦੋ ਨਾ ਬਣੋ ਨਾ ਤੁਸੀਂ ਇੰਨੇ ਅੱਖਾਂ ਮੀਚ ਕੇ ਅੰਨੇ ਹੋ ਕੇ ਅੰਨੇ ਭਗਤ ਬਣ ਕੇ ਤਾਲੀਆਂ ਮਾਰੋ ਇਹਨਾਂ ਨੇ ਚਰਪਲੇ ਸੁਣ ਕੇ ਕਹਾਣੀਆਂ ਸੁਣ ਕੇ ਇਹ ਲਿਖ ਕੇ ਲੈ ਲਓ ਇਹ ਬੰਦਾ ਜਾਂਦਾ ਜਾਂਦਾ ਇਹ ਭਵੰਤਸਿਓ ਜਿਹੜਾ ਹੱਥ ਠੋਕਾ ਬਣਿਆ ਦਿੱਤੀ ਇਹ ਸਾਰੀ ਕਮਾਂਡ ਦੇ ਲਈ ਇਹ ਤਾਂ ਕੁਛ ਦੇ ਕੋਈ ਨਹੀਂ ਬਾਈ ਇਹ ਸੁਨਵਾਈ ਕਿਉਂ ਨਹੀਂ ਤਾਂ ਰਬੜ ਦੀ ਮੋਹਰ ਆ ਇਹਨੂੰ ਜਿੱਥੇ ਕਹਿਣ ਦਸਤਖਤ ਕਰਦੇ ਆ ਫੈਲ ਆ ਗਈ ਕਰਦੇ ਆ ਮੋਹਰ ਲਾਤੀ ਹੋ ਗਿਆ ਮੋਹਰ ਵੀ ਹੋਰਾਂ ਹੱਥ ਹੈ ਕੱਲੇ ਦਸਤਖਤ ਦੇ ਤੋਂ ਕਰਾਉਂਦੇ ਆ ਤੋ ਤਬਾਹ ਕਰ ਦੇਣ ਕਿ ਭਾਈ ਪੰਜਾਬ ਨੂੰ ਆ ਗੱਲਾਂ ਬਾਰੇ ਗੌਰ ਕਰੋ ਇਹਦੇ ਬਾਰੇ ਆਵਾਜ਼ ਬੁਲੰਦ ਕਰੋ ਠਾਓ ਆਵਾਜ਼ ਮੈਂ ਇਕੱਲਾ ਬੋਲਦਾ ਰਹਿਣਾ ਪੰਜਾਬ ਦੇ ਬੁੱਧੀਜੀਵੀ ਜਿਹੜੇ ਹੈਗੇ ਉਹ ਸਾਰੇ ਚੁੱਪ ਨੇ ਪਤਾ ਨਹੀਂ ਕਿਹੜੀ ਬੁੱਧੀ ਨੂੰ ਕੀ ਕਿਹੜੀ ਜੀਵੀ ਲੱਗੀ ਉਹਨਾਂ ਦੇ ਉਹ ਵੀ ਇਹ ਮਸਲੇ 'ਤੇ ਚੁੱਪ ਨੇ ਆ ਜਿਹੜੀਆਂ ਵਿਰੋਧੀ ਧਿਰਾਂ ਨੇ ਇਹ ਵੀ ਚੁੱਪ ਨੇ ਵੈਸੇ ਕਹੀ ਜਾਂਦੇ ਰਾਜੇ ਬੜੰਗ ਕਰ ਗਏ ਮੈਂ ਛਾਤੀ ਤੇ ਗੋਲੀਆਂ ਖਾ ਲੂੰਗਾ ਮੈਂ ਮਰ ਜੂੰਗਾ ਜ਼ਮੀਨ ਨਹੀਂ ਜਾਣ ਦਿੰਦਾ ਇਹ ਪਤਾ ਨਹੀਂ ਕਿਹੜੀ ਉਹਨਾਂ ਦੀ ਛਾਤੀ ਇਹ ਜੀ ਬੁਲਟ ਪ੍ਰੂਫ ਲੋਹੇ ਦੀ ਬਾਣੀ ਆ ਪਤਾ ਨਹੀਂ ਕਿਹੜੀ ਚਾਦਰ ਲੱਗੀ ਐ ਪਰ ਪਤਾ ਨਹੀਂ ਕਿੰਨੇ ਖਵਾਰੀ ਹੈ ਗੋਲੀਆਂ ਖਾ ਗਏ ਪੰਜਾਬ ਦੇ ਹੱਕਾਂ ਦੀ ਖਾਤਰ ਆਹ ਮੁੱਦਿਆਂ ਦੇ ਕਿਉਂ ਨਹੀਂ ਬੋਲਦਾ ਕੋਈ ਕੋਈ ਬੋਲ ਰਿਹਾ ਨਾ ਮੁੱਦਿਆਂ ਦੇ ਉੱਤੇ ਨਹੀਂ ਬੋਲ ਰਿਹਾ ਅਬ ਨਾ ਕਾਲੀ ਬੋਲ ਰਹੇ ਨੇ ਜੇ ਜ਼ਮੀਨਾਂ ਨਾ ਰਹੀਆਂ ਰੋਜ਼ਗਾਰ ਨਾ ਰਿਹਾ ਨੌਕਰੀ ਨਾ ਰਹੀ ਡੈਮੋਗ੍ਰਾਫੀ ਪੰਜਾਬ ਦੀ ਬਦਲ ਗਈ ਤਾਂ ਪੰਜਾਬੀਆਂ ਦੇ ਪੱਲੇ ਕੀ ਐ ਸੋਨੂੰ ਕਿਹਨੇ ਲੀਡਰ ਫਿਰ ਚੁਣਨਾ ਹੈ ਲੀਡਰ ਵੀ ਉਹੀ ਬਣਨਗੇ ਤੁਹਾਡੇ ਤੁਹਾਡੇ ਐਮ ਐਲ ਏ ਵੀ ਐਮ ਪੀ ਵੀ ਮੰਤਰੀ ਮੁੱਖ ਮੰਤਰੀ ਸਰਕਾਰ ਉਹੀ ਚਲਾਉਣਗੇ ਫਿਰ ਉਹੀ ਬਣਨਗੇ ਸੋ ਬਹੁਤ ਗੰਭੀਰ ਮੁੱਦਾ ਜੇ ਇੱਕ ਵਾਰੀ ਇਹ ਬੰਦੇ ਆ ਗਏ ਫਿੱਟ ਹੋ ਗਏ ਹੋਈ ਜਾਂਦੇ ਐ ਇਹਨੂੰ ਕੱਢਿਆ ਕਿਵੇਂ ਜਾਊ ਕੱਢੇ ਨਹੀਂ ਜਾ ਸਕਦੇ ਜ਼ੋਰ ਲਾ ਲਓ ਸਰਕਾਰ ਕਰਨਾ ਵਿੱਚ ਆਊਗਾ ਸੁਪਰੀਮ ਕੋਰਟ ਹਾਈ ਕੋਰਟ ਜਾ ਕੇ ਖੜ ਜੂਗਾ ਸੋ ਇਸ ਕਰਕੇ ਗੱਲਾਂ ਨੂੰ ਧਿਆਨ ਦਿਓ ਮੇਰਾ ਵੀਰ ਬਹੁਤ ਬੁਰਾ ਹਾਲ ਪੰਜਾਬ ਦਾ ਹੈ ਕਰ ਰਹੇ ਨੇ ਬਹੁਤ ਜ਼ਿਆਦੇ ਬੁਨਾਹ ਜਿਵੇਂ ਕੋਈ ਦੁਸ਼ਮਣੀ ਕੱਢ ਰਿਹਾ ਹੋਵੇ ਕੇਜਰੀਵਾਲ ਸ਼ਿਸ਼ੋਦੀਏ ਵਰਗੇ ਵੀ ਤੈਨੂੰ 92 ਬੰਦੇ 95 93 94 ਬੰਦੇ ਜਿਤਾਏ ਪੰਜਾਬ ਦੇ ਲੋਕਾਂ ਨੇ ਸਿਰ ਤੇ ਬਿਠਾਇਆ ਸਨ ਉਸ ਤਰੀਕੇ ਨਾਲ ਲਗਾਤਾਰ ਨੁਕਸਾਨ ਕੱਢਾ ਵੱਡਾ ਪੰਜਾਬ ਦਾ ਇਹ ਕਰ ਰਿਹਾ ਸੋ ਗੌਰ ਕਰੋ ਮੇਰਾ ਵੀਰ ਵੱਧ ਤੋਂ ਵੱਧ ਮੈਂ ਅਪੀਲ ਕਰਦਾ ਜਿੰਨੇ ਪੰਜਾਬ ਦੇ ਵਿਦਵਾਨ ਬੰਦੇ ਨੇ ਬੁੱਧੀਜੀਵੀ ਲੋਕ ਨੇ ਸਮਾਜਿਕ ਬੰਦੇ ਨੇ ਉਹ ਸਾਡੀਆਂ ਜਿਹੜੀਆਂ ਧਾਰਮੋਜਥੇ ਬੰਦੀਆਂ ਨੇ ਆਮ ਲੋਕ ਨੇ ਸਾਰੇ ਇਕੱਠੇ ਹੋ ਕੇ ਮੁੱਦੇ ਤੇ ਰੌਲਾ ਪਾਓ ਇਹ ਮੁੱਦਾ ਬਹੁਤ ਗੰਭੀਰ ਆ ਇਹ ਛੋਟੀ ਮੋਟੀ ਗੱਲ ਨਹੀਂ ਹੈ ਕਿਵੇਂ ਪੰਜ-ਪੰਜ ਨਿਯੁਕਤੀਆਂ ਦੇ ਵਿੱਚੋਂ ਚਾਰ-ਚਾਰ ਬੰਦੇ ਬਾਹਰ ਲਿਆ ਜਾਣੇ ਕਹਿ ਦੇਣ ਦੀ ਗੱਲ ਆ ਛੋਟੋ ਮੇਰਾ ਵੀਰ ਯਾਰ ਜਾਗੋ ਇਹ ਗੱਲ ਤੇ ਰੌਲਾ ਪਾਓ ਵਿਰੋਧ ਕਰੋ ਘੇਰੋ ਇਹਨਾਂ ਨੂੰ ਪਿੰਡਾਂ ਦੇ ਨਾਂ ਬਾੜਨ ਦਿਓ ਲਿਖ ਕੇ ਲਾਓ ਪਿੰਡਾਂ ਦੇ ਉੱਤੇ ਪੋਸਟਰ ਤੇ ਵੱਡੀਆਂ-ਵੱਡੀਆਂ ਫਲੈਕਸਾਂ ਬੋਰਡ ਵੀ ਸਾਡੇ ਪਿੰਡ 'ਚ ਕੋਈ ਬੜ ਗਿਆ ਹਸਾਬ ਲਾ ਦਿਓ ਆ ਗੱਲਾਂ ਦੇ ਜਵਾਬ ਦਿਓ ਇਹ ਸਾਰੀਆਂ ਗੱਲਾਂ ਲਿਖ ਕੇ ਚਾਹੇ ਲੈਂਡ ਪੂਲਿੰਗ ਦੀ ਗੱਲ ਹੈ ਚਾਹੇ ਨੌਕਰੀਆਂ ਦੀ ਗੱਲ ਹੈ ਚਾਹੇ ਨਸ਼ਿਆਂ ਦੀ ਗੱਲ ਹੈ ਚਾਹੇ ਕਿਸੇ ਪ੍ਰਕਾਰ ਦੀਆਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਹਜ਼ਾਰ-ਹਜ਼ਾਰ ਰੁਪਏ ਬੀਬੀਆਂ ਨੂੰ ਦੇਵਾਂਗੇ ਸਾਰੀਆਂ ਗੱਲਾਂ ਲਿਖ ਕੇ ਲਾ ਕੇ ਸਵਾਲ ਪੁੱਛੋ ਇਹਨਾਂ ਤੋਂ ਬੱਬੂ ਕਹਿੰਦਾ ਬਰਹੰਡੇ ਪਾਸਪੋਰਟ ਦਫ਼ਤਰ ਦੇ ਬਾਹਰ ਲਾ ਹਿੰਦੀ ਬੋਲੀ ਜਾਂਦੇ ਆ ਟੁੱਟ ਕੇ ਪੈਂਦੇ ਆ ਪਾਸਪੋਰਟ ਸਕੈਨ ਕਰਾਉਣ ਗਏ ਸੀ ਕਹਿੰਦਾ ਲੋਕਾਂ ਨੂੰ ਪਹਿਣਾ ਹੀ ਆ ਬਾਈ ਜਦੋਂ ਇਹਨਾਂ ਨੇ ਚਾਰ ਚੁਫੇਰੇ ਆ ਕੇ ਨੌਕਰੀਆਂ ਦੇ ਵਹਿਜਣਾ ਸਾਨੂੰ ਕਿਹਨੇ ਪੁੱਛਣਾ ਜੁੱਤੀਆਂ ਮਾਰਨ ਕੇ ਯਾਦ ਰੱਖੋ ਪੰਜਾਬੀਓ ਛੋਟੇ ਛੋਟੇ ਜੁੱਤੀਆਂ ਪਹਿਣਗੀਆਂ ਸਾਨੂੰ ਧੱਕੇ ਵੱਜਣਗੇ ਸਾਨੂੰ ਜਲੀਲ ਕੀਤਾ ਜਾਊਗਾ ਸੁਣਨਾ ਉਹ ਕੁੱਤੇਖਾਨੀ ਹੋਣੀ ਆ ਮੇਰੀ ਗੱਲ ਯਾਦ ਰੱਖੋ ਇਹਦੀ ਸੋਚ ਹੀ ਨਹੀਂ ਹੋਣੀ ਜੇ ਹਲੇ ਵੀ ਨਾ ਜਾਗੇ ਤਾਂ ਤੁਸੀਂ